ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ ਪਲਾਜ਼ੋ ਨੂੰ ਪ੍ਰੈਸ ਕਰਨ ਦਾ ਢੰਗ। ਦੇਖੋ, ਜੋ ਆਪਣੀ ਖਿੱਚ ਪੈਂਦੀ ਹੁੰਦੀ ਆ ਪਲਾਜ਼ੋ ਨੂੰ, ਆ ਜਿਹੜੀ ਅੰਦਰ ਵਾਲੀ ਸਿਲਾਈ ਹੁੰਦੀ ਆ, ਇਹਦਾ ਤੁਹਾਨੂੰ ਦੱਸਦੇ ਆ ਵੀ ਪ੍ਰੈਸ ਨਾਲ ਇਹ ਕਿਵੇਂ ਠੀਕ ਹੋ ਜਾਂਦੀ ਆ। ਦੇਖੋ, ਆ ਮੈਂ ਜੋ ਹੇਠਾਂ ਵਾਲਾ ਆਪਣਾ ਪੀਸ ਆ ਇਹਦਾ ਪਲਾਜ਼ੋ ਦਾ, ਇਹਨੂੰ ਮੈਂ ਪਹਿਲਾਂ ਪ੍ਰੈਸ ਕਰ ਲਈ ਆ ਤੇ ਉੱਪਰ ਵਾਲੇ ਨੂੰ ਕੀਤੀ ਨਹੀਂ ਹੈਗੀ। ਦੇਖੋ, ਪ੍ਰੈਸ ਕਰਨ ਨਾਲ ਇੰਨਾ ਫਰਕ ਦੇਖੋ ਪੈ ਜਾਂਦਾ ਏ, ਇੰਨਾ ਜ਼ਿਆਦਾ ਵੱਧ ਜਾਂਦਾ ਤੇ ਇਹਦੇ ਨਾਲ ਖਿੱਚ ਵੀ ਆਪਣੀ ਜੋ ਨਹੀਂ ਪੈਂਦੀ ਹੈਗੀ। ਦੇਖੋ, ਹੁਣ ਤੁਹਾਨੂੰ ਇਹਨੂੰ ਆਪਾਂ ਪ੍ਰੈਸ ਕਰਕੇ ਦਿਖਾਉਂਦੇ ਆ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਪਾਣੀ ਲਗਾ ਲੈਣਾ ਹੈ ਪਲਾਜ਼ੋ ਵਾਲੀ ਇਹ ਵਾਲੀ ਸਿਲਾਈ ਨੂੰ। ਵੈਸੇ ਤਾਂ ਸਾਰੇ ਪਲਾਜ਼ੋ ਨੂੰ ਹੀ ਪਹਿਲਾਂ ਤੁਸੀਂ ਪੁੱਠੇ ਨੂੰ ਪ੍ਰੈਸ ਕਰ ਲਿਆ ਕਰੋ। ਦੇਖੋ, ਜਦੋਂ ਪ੍ਰੈਸ ਕਰਨੀ ਆ ਤਾਂ ਆਹ ਵਾਲੀ ਸਿਲਾਈ ਆਪਾਂ ਖਿੱਚ ਖਿੱਚ ਕੇ ਪ੍ਰੈਸ ਕਰਨੀ ਆ। ਦੇਖੋ, ਪਹਿਲਾਂ ਵੈਸੇ ਤੁਹਾਨੂੰ ਮਿਣ ਕੇ ਦਿਖਾ ਦਿੰਨੇ ਆ ਪ੍ਰੈਸ ਤੋਂ ਪਹਿਲਾਂ। ਦੇਖੋ, ਇਹ ਜੋ ਆਪਣਾ ਆਸਣ ਤੋਂ ਹੈਗਾ ਇਹ ਇਹ ਤੇਈ ਸਵਾ ਤੇਈ ਇੰਚ ਆ। ਹੁਣ ਆਪਾਂ ਪ੍ਰੈਸ ਤੋਂ ਬਾਅਦ ਵੀ ਇਹਨੂੰ ਮਿਣ ਕੇ ਦੇਖ ਲੈਂਦੇ ਆ। ਦੇਖੋ ਜੀ, ਸਵਾ ਤੇਈ ਸੀਗਾ ਤਾਂ ਇਹ ਪੌਣੇ ਚੌਵੀ ਇੰਚ ਹੋ ਗਿਆ। ਕੁਛ ਕੁ ਮੈਂ ਅੱਧੇ ਕੁ ਚ ਪ੍ਰੈਸ ਪਹਿਲਾਂ ਕਰ ਵੀ ਲਈ ਸੀਗੀ, ਪਹਿਲਾਂ ਇਸ ਤੋਂ ਘੱਟ ਹੋਊਗਾ ਇਹ। ਦੇਖੋ, ਸਵਾ ਤੇਈ ਸੀ ਤਾਂ ਪੌਣੇ ਚੌਵੀ ਇੰਚ ਹੋ ਗਿਆ। ਹੁਣ ਆਪਾਂ ਦੂਜੇ ਨਾਲ ਵੀ ਮਿਲਾ ਲੈਂਦੇ ਹਾਂ, ਉਹਨੂੰ ਮੈਂ ਪਹਿਲਾਂ ਹੀ ਪ੍ਰੈਸ ਕਰੀ ਹੋਈ ਸੀ। ਆ ਦੇਖੋ ਜੀ, ਉੱਪਰਲਾ ਜੋ ਅਜੇ ਅਜੇ ਵੀ ਦੇਖੋ ਥੋੜਾ ਜਿਹਾ ਵੱਧ ਆ, ਤਾਂ ਆਪਾਂ ਇਹਨੂੰ ਥੋੜੀ ਜਿਹੀ ਹੋਰ ਪ੍ਰੈਸ ਕਰ ਲੈਂਦੇ ਆ। ਦੇਖੋ ਜੀ, ਹੁਣ ਦੋਨੋਂ ਪਲਾਜ਼ੋ ਨੇ ਜੋ ਆਪਣੇ ਬਰਾਬਰ ਨੇ ਆ ਦੇਖੋ। ਇਸ ਕਰਕੇ ਤੁਸੀਂ ਇਹ ਵਾਲੀਆਂ ਸਿਲਾਈਆਂ ਨੂੰ ਪ੍ਰੈਸ ਲਗਾ ਲੈਣੀ ਆ ਤੇ ਪੂਰੀ ਗਰਮ ਕਰਕੇ ਤੇ ਪਾਣੀ ਲਗਾ ਕੇ ਜ਼ੋਰ ਨਾਲ ਪ੍ਰੈਸ ਫੇਰਨੀ ਆ। ਤੇ ਜੋ ਆਹ ਵਾਲੀਆਂ ਸਿਲਾਈਆਂ ਨੇ ਦੇਖੋ ਇੱਧਰਲੀਆਂ, ਇਹਨਾਂ ਉੱਤੇ ਵੀ ਤੁਸੀਂ ਪ੍ਰੈਸ ਕਰ ਲਿਆ ਕਰੋ।